ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸੁੱਖ dairy farm ਤੁਹਾਡਾ ਬਹੁਤ ਬਹੁਤ welcome ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਚੰਗੀ ਕੁਆਲਿਟੀ ਦੀਆਂ ਝੋਟੀਆਂ ਦਿਖਾਉਣੀਆਂ ਨੇ, ਸੂਈਆਂ ਸਵਾਈਆਂ ਝੋਟੀਆਂ ਨੇ। ਬਾਕੀ ਆਜੋ ਕਰਦੇ ਆਂ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਣੇ ਆ ਨੇ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਸੁੱਖ dairy farm ਵੇਖਣ ਵਾਲੇ ਸਾਰਿਆਂ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਆਪਣਾ ਐਡਰੈਸ ਦੱਸ ਦਿਓ।
ਵੀਰ ਜੀ, ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਅਹ, ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ ਬਾਹਠ ਅੱਠ ਤਰਤਾਲੀ ਪਚੱਤਰ ਇੱਕ ਸੌ।
ਕਿੰਨੀਆਂ ਝੋਟੀਆਂ ਨੇ ਅੱਜ?
ਵੀਰ ਜੀ, ਅੱਜ ਤਿੰਨ ਜੇ, ਦੋ ਸੂਈਆਂ ਜੇ ਤੇ- ਹਾਂ, ਇੱਕ ਸੂਈ ਵਾਲੀ ਜੀ।
ਤੇ ਇੱਕ ਝੋਟੀ ਗੱਭਣ ਹੈ। ਤੇ ਅੱਜ ਰੇਟ ਕਰ ਦਨੇ ਜਾਇਜ਼, ਛੋਟੇ ਛੋਟੇ ਆਫਰ, ਦੀਵਾਲੀ ਦੀਆਂ ਆਫਰਾਂ।
ਰੇਟ ਜਾਇਜ਼ ਵੀਰ ਜੀ। ਹਾਂਜੀ ਹਾਂਜੀ।
ਹਾਂਜੀ, ਆ ਇੱਕ ਨੰਬਰ ਦੀ ਝੋਟੀ
ਆ ਵੀਰ ਜੀ, ਪਹਿਲਣ ਝੋਟੀ ਸੂਈ ਜੇ, ਆ ਮੂੰਹ ਜੇ ਛੇ ਛੇ ਦੰਦ।
ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਸਾਫ਼ ਲੇਵੇ ਦੀ ਆ ਬਿਲਕੁਲ ਖੋ।
ਹਾਂਜੀ।
ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ।
ਸਿੰਗ ਖੋਲ ਦੋ।
ਪਹਿਲਾਂ ਹੀ ਝੋਟੀ ਆ।
ਹਾਂਜੀ ਹਾਂਜੀ। ਤੇ ਅੱਠ ਕਿਲੋ ਦੂਜਾ ਤੇ ਆਰ ਜੇ ਅੱਠ ਕਿਲੋ।
ਦੁੱਧ ਕਿੰਨਾ ਕੁ ਤਿਆਰ ਆ? ਬੌਲਾ ਦੁੱਧ ਜਾਂ ਕੋਈ ਬੌਲਾ ਲਾ ਲੇ।
ਹਾਂਜੀ ਹਾਂ।
ਤੇ ਮਗਰਾ ਬੱਚਾ ਕੱਟਾ ਤੇ ਕੱਟੀ ਆ।
ਇੱਕ ਕੱਟਾ ਕੱਟਾ ਜੇ।
ਹਾਂਜੀ ਵੀਰ, ਵੇਖੋ ਚੰਗੀ ਝੋਟੀ, ਕੁਆਲਿਟੀ ਦੀ ਪਲੀ ਜੁੜੀ ਝੋਟੀ ਆ ਪੂਰੀ, ਥਣ ਲੇਵੇ ਦੀ ਸਾਫ਼ ਆ। ਵੇਖੋ ਥਣ ਲੇਵਾ ਚੈੱਕ ਕਰੋ ਕੱਟੀ ਦਾ, ਬਹੁਤ ਥਣ ਥੁਣ ਵੇਖੋ ਕਿੱਡਾ ਘੈਂਟ ਲੱਗਾ ਹੈ। ਵੇਖੋ ਥਣ ਥੁਣ ਤੇ ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗੀ ਝੋਟੀ ਆ। ਥਣ ਲੇਵੇ ਦੀ ਸਾਫ਼ ਆ, ਥਣ ਲੇਵੇ ਦੀ ਵੇਖੋ ਕਿੱਡੀ ਸਾਫ਼ ਆ, ਥਣ ਥੁਣ ਦੀ ਕੁਆਲਿਟੀ ਚੰਗੀ ਆ। ਵੀਰ ਜੀ, ਇਸ ਵੇਲੇ ਕਿੰਨਾ ਕੁ ਦੁੱਧ ਪੱਕਾ ਤਿਆਰ ਜਿਹੜਾ ਹੈਗਾ?
ਵੀਰ ਜੀ, ਅੱਠ ਕਿਲੋ ਇਸ ਟਾਈਮ ਤੇ।
ਅੱਠ ਕਿਲੋ ਦੁੱਧ ਤਿਆਰ ਆ।
ਹਾਂਜੀ।
ਪਹਿਲਣ ਝੋਟੀ ਆ,
ਪਹਿਲਣ ਝੋਟੀ ਤੇ ਅੱਧ ਵੀ ਇਹ ਨਾ ਕਹੀ ਕੋਈ ਛੋਟੀ ਨਹੀਂ ਹੈਗੀ।
ਆ ਚੰਗਾ ਕੱਦ ਕੱਦ, ਵੱਡੀ ਪਲੀ ਜੁੜੀ ਆ।
ਹਾਂਜੀ ਹਾਂ, ਪੂਰਾ ਪੂ ਪੂ ਰਾਜੀ ਹੈ।
ਤੇ ਦੁੱਧ ਕਿੰਨਾ ਕੁ ਚਵਾ ਜਾਏਗੀ?
ਦੁੱਧ ਦਸ ਗਿਆਰਾਂ ਕਿਲੋ ਰਮਾਨ ਨਾਲ।
ਹਾਂਜੀ ਤੇ
ਅਸੀਂ ਮਾਲ ਵੀ ਲੈਂਦੇ ਆ ਫਿਰ ਕੇ।
ਹਾਂਜੀ ਫਿਰ ਕੇ
ਅੱਗੇ ਵੀ ਸਾਡੀਆਂ ਹਰ ਹਰ ਵੀਡੀਓ 'ਚ ਹੁੰਦਾ ਸੀ ਜੀ, ਅਸੀਂ ਮਾਲ ਲਈਦਾ ਫਿਰ ਤੋਂ ਤੋਂ ਹੁੜ ਕੇ।
ਤੇ ਰੇਟ ਹੁੰਦਾ ਜਾਇਜ਼।
ਆਹ ਰੇਟ ਹੁੰਦਾ ਜਾਇਜ਼।
ਤੇ ਸਿੰਗ ਸੁੰਗ ਦੀ ਕੁਆਲਿਟੀ ਵੇਖੋ ਕਿੱਡੀ ਚੰਗੀ ਆ, ਸੋਹਣੀ ਝੋਟੀ, ਥਣ ਲੇਵੇ ਦੀ ਸਾਫ਼ ਆ।
ਹਾਂਜੀ। ਸਿੰਘ ਦੀ। ਹਾਂਜੀ ਜਰਾ।
ਵੀਰ ਜੀ ਨਹੀਂ ਆਂਦੇ ਬੱਚਾ ਲਾ ਕੇ ਵਿਖਾ ਦਿੰਦੇ, ਧਾਰਾਂ ਧੂਰਾਂ ਮਾਰ ਦਿੰਦੇ ਵੀਰ ਜੀ ਨਹੀਂ ਆਂਦੇ, ਪੂਰੀ ਤਸੱਲੀ ਹੋਏਗੀ ਕਿਸੇ ਦੀ।
ਜੀ, ਸਾਡੀ ਰੋਜ਼ ਦੀ ਰੋਜ਼ ਸੁੱਖ dairy farm ਤੇ ਆਹ ਵੀਡੀਓ ਅਪਲੋਡ ਹੋਏਗੀ।
ਨਵੀਂ ਤੋਂ ਨਵੀਂ ਵੀਡੀਓ ਆਇਆ ਕਰੇਗੀ।
ਆ ਆ ਆ ਰੋਜ਼ਾਨਾ ਤੋਂ ਰੋਜ਼ਾਨਾ ਹੋਏਗੀ ਤੇ ਪਰ ਆ ਰੇਟ ਹੋਣਗੇ ਜਾਇਜ਼।
ਤੇ ਰੇਟ ਹੋਏਗਾ ਜਾਇਜ਼। ਤੇ ਅੱਜ ਵੀ ਰੇਟ ਕਰਦੇ ਨੇ ਬਿਲਕੁਲ ਹੀ ਮੁਫਤਾਂ ਵਾਲੇ ਭਾਅ, ਤੇ ਜਿਹੜੇ ਵੀਰ ਉੜਦੀਆਂ ਹੀ ਲੈ ਜਾਣ।
ਹਾਂਜੀ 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 ਹਾਂਜੀ।
ਚੰਗੀਆਂ ਝੋਟੀਆਂ ਨੇ ਵੀਰ ਕੋ, ਵੇਖੋ ਬਹੁਤ ਹੀ ਚੰਗੀ ਕੁਆਲਿਟੀ ਦੀਆਂ ਸੂਈਆਂ ਸਵਾਈਆਂ ਝੋਟੀਆਂ ਨੇ। ਰੇਟ ਵੀਰ ਦਾ ਹੁੰਦਾ ਜਾਇਜ਼,
ਜਾਇਜ਼ ਜਾਇਜ਼। ਸਾਡਾ ਰੇਟ ਮੈਂ ਅੱਗੇ ਵੀ ਹਰ ਹਰ ਵੀਡੀਓ 'ਚ ਕਹਿੰਦਾ ਵੀ ਸਾਡਾ ਰੇਟ ਹੁੰਦਾ ਜਾਇਜ਼।
ਬਿਲਕੁਲ ਛੋਟੇ ਛੋਟੇ ਰੇਟ।
ਛੋਟੇ ਛੋਟੇ ਰੇਟ ਮਾਲ ਅਸੀਂ ਅਸੀਂ ਆਹ ਲੈਂਦੇ ਆ ਫਿਰ ਕੇ।
ਹਾਂਜੀ ਫਿਰ ਤੁਰ ਕੇ
ਅਸੀਂ ਫਿਰ ਕੇ ਮਾਲ ਥੋੜਾ ਨੂੰ ਨਾ ਭਾਅ ਨਾ ਮਿਲਦਾ ਤੇ ਅਸੀਂ ਇਸ ਲਈ ਸਾਡੇ ਰੇਟ
ਭਾਣਾ ਦੇ ਅੱਜ ਦੇ ਭਾਣਾ ਦੇਣੀਆਂ ਛੋਟੀ ਵੱਡੀਆਂ ਝੋਟੀਆਂ ਤੇ ਰੇਟ ਜਾਇਜ਼।
ਮਾਲ ਰੇਟ ਜਾਇਜ਼ ਜੀ, ਜਾਇਜ਼।
ਹਾਂਜੀ
ਹਾਂਜੀ।
ਹਾਂਜੀ ਆ ਬੱਚਾ ਲਾ ਆ ਗਈ ਜੋ ਆ ਪਸਮ ਵੀ ਵੇਖੋ, ਥਣ ਲੇਵੇ ਦੀ ਕਿੱਡੀ ਸਾਫ ਆ।
ਹਾਂਜੀ, ਆ ਗਈ।
ਥਣ ਵੇਖੋ ਕਿੱਡਾ ਕੱਟੀ ਨੇ ਕੱਢਿਆ, ਬਹੁਤ ਸ਼ਾਨਦਾਰ ਥ- ਥਣ ਕੱਢਿਆ ਕੱਟੀ ਨੇ। ਮਾੜੀ ਜਿਹੀ ਹਿਲਾ ਦਿਓ ਇੱਕ ਵਾਰੀ, ਛੇੜ ਦਿਓ ਕੱਟੀ। ਵੇਖੋ ਥਣ ਕਿੱਡਾ ਕੱਟੀ ਨੇ ਕੱਢਿਆ, ਵੇਖੋ ਥਣ ਲੇਵਾ ਕਿੱਡਾ ਸਾਫ ਆ ਕੱਟੀ ਦਾ ਥਣ ਲੇਵਾ। ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਵਿਖਾਉਂਦੇ ਆ। ਮਾਰ ਦੇ ਵੀਰ ਜੀ ਧਾਰਾਂ। ਥਣ ਬਹੁਤ ਸ਼ਾਨਦਾਰ ਕੱਢਿਆ ਕੱਟੀ ਨੇ। ਚਵਾਈ ਦੀ ਵੇਖੋ ਅਗਲੇ ਥਣਾਂ ਦੀ ਬਿਲਕੁਲ ਸਾਫ਼ ਚਵਾਈ ਆ। ਵੀਰ ਜੀ, ਮਗਰਲਿਆਂ ਦੀ ਮਾਰ ਦਿਓ।
ਚੱਲ
ਤੋਰ ਦੋ ਵੀਰ ਜੀ ਝੋਟੀ ਫੇਰ ਇੱਕ ਵਾਰੀ ਖੋਲ ਕੇ ਤੋਰ।
ਖੋਲ।
ਚੰਗੀ ਝੋਟੀ ਆ ਵੀਰ, ਰੇਟ ਵੀਰ ਦਾ ਹੁੰਦਾ ਜਾਇਜ਼ ਤੇ ਅੱਜ ਵੀ ਵੀਰ ਕੋਲ ਚੰਗੀ ਕੁਆਲਿਟੀ ਦੀਆਂ ਝੋਟੀਆਂ ਨੇ।
ਵੀਰ ਜੀ, ਅੱਛੀ ਜਵਾਈ ਇਹਦੀ।
ਹਾਂਜੀ, ਚਵਾਈ ਬਿਲਕੁਲ ਹੀ ਪੋਲੀ ਆ, ਚੰਗੀ ਝੋਟੀ ਆ। ਥਣ ਥੁਣ ਵੇਖੋ ਕੱਟੀ ਨੇ ਕਿੱਡਾ ਸ਼ਾਨਦਾਰ ਕੱਢਿਆ, ਪੂਰੀ ਪਲੀ ਜੁੜੀ ਝੋਟੀ ਆ।
ਹਾਂਜੀ ਵੀਰ ਜੀ, ਇਹੋ ਜੀ ਝੋਟੀ ਇਹ- ਇਹ ਦੁੱਧ ਦਸ ਗਿਆਰਾਂ ਕਿਲੋ ਰਮਾ ਜਾਂ ਬਾਰਾਂ ਕਿਲੋ ਘੱਟ ਹੈਗੀ।
ਹਾਂਜੀ, ਚੰਗੀ ਝੋਟੀ, ਵੱਡੀ ਝੋਟੀ ਆ ਪੂਰੀ। ਵੇਖੋ ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ। ਥਣ ਇਧਰੋਂ ਵੀ ਚੈੱਕ ਕਰੋ ਕਿੱਡਾ ਸ਼ਾਨਦਾਰ ਕੱਟੀ ਨੇ ਥਣ ਕੱਢਿਆ ਤੇ ਨਾੜਾਂ ਨੂੜਾਂ ਚੰਗੀਆਂ ਨੇ।
ਵੀਰ ਜੀ, ਪਰਸੋਂ ਦੀ ਸੂਈ ਹੈ। ਮੈਂ ਤਾਂ ਵੈਸੇ ਨਾ ਅੱਠ ਕਿਲੋ ਗਿਆ, ਪਰ ਹੋਏਗਾ ਨਾ ਹੋਏ ਹੋਏਗਾ ਹੋਏ ਨੌਂ ਕਿਲੋ ਹੋਏਗਾ।
ਥਣ ਥੁਣ ਵੇਖੋ ਕਿੱਡਾ ਟੌਪ ਦਾ ਕੱਟੀ ਨੇ ਕੱਢਿਆ, ਬਹੁਤ ਥਣ ਸ਼ਾਨਦਾਰ। ਪਹਿਲਾਂ ਕੱਟੀ ਨੂੰ ਇਹੋ ਜਿਹਾ ਥਣ ਨਹੀਂ ਲੱਗਦਾ।
ਹਾਂਜੀ। ਨਾ ਜੀ ਨਾ, ਆ ਵੇਖੋ, ਆ ਵੇਖੋ, ਆ ਵੇਖ ਲਓ, ਆ ਵੇਖਿਓ ਐ ਆ ਵੇਖੋ।
ਰੇਟ ਵੀਰ, ਠੰਡੀ ਧੀਰੀ ਵੇਖੋ ਕਿੱਡੀ ਸਾ ਠੰਡੀ ਵੇਖੋ ਕਿੰਨੀ ਆ। ਚਵਾਈ ਬਿਲਕੁਲ ਬੰਬ ਲੱਗੀ ਆ। ਵੇਖੋ ਚ- ਠੰਡੀ ਧੀਰੀ ਵੇਖੋ, ਭਾਵੇਂ ਉਧਰੋਂ ਬਹਿ ਜਾਓ ਤੇ ਭਾਵੇਂ ਇਧਰੋਂ ਬਹਿ ਜਾਓ।
ਹਾਂਜੀ, ਇਹ ਮਗਰ ਜੇ ਕੱਟ ਕੱਟਾ ਜੇ।
ਮਗਰ ਕੱਟਾ ਤੇ ਕੱਟੀ ਇਹਦੇ। ਹਾਂਜੀ, ਤੇ ਰੇਟ ਜਾਇਜ਼
ਵੀਰ ਜੀ, ਇਹੋ ਜਿਹੀਆਂ ਦਾ ਰੇਟ ਪਚਾਨਵੇਂ ਕਰ ਲਈ, ਨੱਬੇ ਕਰ ਲਈਏ।
ਮਾ ਜਾਨ ਤੋਂ ਜਾਇਜ਼ ਹੀ ਦੀਵਾਲੀ ਆਫਰ
ਜਾਇਜ਼ ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ,
ਦੋ ਹਜ਼ਾਰ ਜਾਨ ਤੋਂ ਅਠੱਤਰ ਦੀ, ਪਝੱਤਰ ਦੀ, ਚੁਹੱਤਰ ਹਜ਼ਾਰ ਦੀ ਜਾਇਜ਼ ਰੇਟ, ਬਿਲਕੁਲ ਹੀ ਵੱਡੀ ਝੋਟੀ ਤੇ ਛੋਟਾ ਰੇਟ ਹੈ, ਜਾਇਜ਼ ਰੇਟ ਆ।
ਪੰਜ ਹਜ਼ਾਰ ਹੀ ਛੋੜ, ਹਜ਼ਾਰ ਹੋਰ ਛੋੜ, ਚੁਹੱਤਰ ਹਜ਼ਾਰ ਜਾਇਜ਼ ਰੇਟ,
ਕੋਈ ਕੋਈ ਆਏਗਾ ਵੀਰ ਭਰਾ, ਉਹਦਾ ਮਾਨ ਤਾਨ ਥੋੜਾ ਬਹੁਤਾ ਹੋ ਜਾਏਗਾ।
ਜਾਇਜ਼ ਰੇਟ ਆ ਵੀਰੇ। ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ।
ਠੰਡੀ ਧੀਰੀ ਝੋਟੀ ਕੋਈ ਚੁਹੱਤਰ ਹਜ਼ਾਰ ਦੀ ਇਦਾਂ ਦੀ ਝੋਟੀ ਦਿੰਦਾ ਨਹੀਂ ਹੈ।
ਨਾ ਜੀ ਨਾ, ਆ ਵੇਖੋ।
ਠੰਡੀ ਧੀਰੀ ਵੇਖੋ ਕਿਹੋ ਜੀ ਝੋਟੀ, ਥਣ ਥੁਣ ਲੱਗਾ ਹੈ।
ਹਾਂਜੀ
ਰੇਟ ਬਿਲਕੁਲ ਜਾਇਜ਼, ਦੀਵਾਲੀ ਆਫਰ ਅੱਜ ਕਰਤੇ ਵੀਰ ਨੇ।
ਹਾਂਜੀ ਹਾਂਜੀ
ਚੰਗੀਆਂ ਝੋਟੀਆਂ ਨੇ, ਵੇਖੋ ਥਣ ਚੱਡੇ ਝੋਟੀਆਂ ਦੇ। ਵੀਰ ਜੀ, ਆ ਦੋ ਨੰਬਰ ਤੇ ਝੋਟੀ ਸੂਈ ਆ।
ਵੀਰ ਜੀ, ਝੋਟੀ ਨੂੰ ਅੱਜ ਸੂਈ ਨੂੰ ਦਿਨ ਹੋ ਗਏ ਜੇ ਚਾਰ, ਅੱਠ ਤੋਂ ਨੌ ਕਿਲੋ ਥੱਲੇ ਭਾਵੇਂ ਬੋਲਾ ਮੰਨ ਲਏ ਤੇ ਭਾਵੇਂ ਭਾਵੇਂ ਦੁੱਧ ਮੰਨ ਲਏ ਕੋਈ।
ਹਾਂਜੀ, ਬੌਲਾ ਵੱਡੀ ਝੋਟੀ ਇਹ, ਪੂਰੀ ਭਾਰੀ ਝੋਟੀ, ਫੁੱਲ ਸਾਈਜ਼ ਆ।
ਉਹ ਵੱਡੀ ਝੋਟੀ ਫੁੱਲ ਸਾਈਜ਼
ਥਣ ਥੁਣ ਦੀ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਲੱਗੀ ਆ। ਪਲੀ ਜੁੜੀ ਵੇਖੋ ਕਿੰਨੀ ਆ, ਉੱਤੋਂ ਚੌੜੀ ਜੁੜੀ ਚੰਗੀ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਆ। ਘੁਮਾ ਦਿਓ ਵੀਰ ਜੀ। ਵੇਖੋ ਝੋਟੀ ਪੂਰੀ ਭਾਰੀ ਤੇ ਵੱਡੀ ਝੋਟੀ ਆ। ਸਿੰਗ ਸੁੰਗ ਵੇਖੋ ਕੱਟੀ ਨੂੰ ਕਿੱਡਾ ਸ਼ਾਨਦਾਰ ਲੱਗਿਆ ਤੇ ਥਣ ਥੁਣ ਬਹੁਤ ਹੀ ਘੈਂਟ ਲੱਗਾ ਥਣ ਥੁਣ ਵੀ। ਚੰਗੀ ਝੋਟੀ, ਦੁੱਧ ਵਾਲੀ ਜੈਡ ਬਲੈਕ ਕੱਟੀ ਆ।
ਵੀਰ ਜੀ, ਇਹਦੀ ਚਵਾਈ ਏਦਾਂ ਦੀ ਹੈ ਨਾ, ਜਿੱਦਾਂ ਰੂੰ ਨਹੀਂ ਹੁੰਦਾ ਰੂੰ ਆ, ਉਦਾਂ ਇਹਦੀ ਸਿੱਕ ਦੀ ਕੁਆਲਿਟੀ ਤੇ ਇੱਧਰ ਤੋਂ ਹਰੀ ਇੱਕ ਮਿੰਟ।
ਹਾਂਜੀ ਹਾਂਜੀ, ਰੂ। ਸਿੰਗ ਸੁੰਗ ਦੀ ਕੁਆਲਿਟੀ ਵੇਖੋ ਕਿੱਡੀ ਸ਼ਾਨਦਾਰ ਆ।
ਆਈ ਤਾਂ ਵੇਖੋ,
ਵੇਖੋ ਕੱਟੀ ਨੂੰ ਸਿੰਗ ਲੱਗਾ, ਬਹੁਤ ਹੀ ਜੈਡ ਬਲੈਕ ਕੱਟੀ ਆ, ਬਿਲਕੁਲ ਹੀ ਸਾਫ ਤੇ ਸੁਥਰੀ ਝੋਟੀ ਆ।
ਵੇਖੋ ਕਿਤੇ। ਹਾਂਜੀ ਹਾਂਜੀ ਹਾਂਜੀ,
ਤੇ ਆ ਵੀਰ ਜੀ ਪੂਛ ਵਿਖਾਇਓ ਤੇ ਪਰ ਥਣ ਲੇਵਾ ਜਿਹੜਾ ਕੱਟੀ ਨੂੰ ਲੱਗਾ ਨਾ, ਨਹੀਂ ਥਣ ਲੱਗਦਾ ਇਹੋ ਜਿਹਾ, ਬਹੁਤ
ਵੇਖੋ ਕਿਤੇ ਚਵਾਈ ਇਦਾਂ ਦੀ ਹੈ ਨਾ, ਮੈਂ ਕਹਿੰਦਾ ਜਿੱਦਾਂ ਰੂੰ ਆਉਂਦੀ ਆ।
ਬੰਬ ਚਵਾਈ ਲੱਗੀ ਆ।
ਵੇਖੋ ਹੈ ਉਹਦਾ ਸੀਲਾ, ਪਰ ਆ ਥੋੜੀ ਕੈਮਰੇ ਕਰਕੇ।
ਇਹ ਵੀ ਠੰਡੀ ਤੀ ਕੈਮਰੇ ਤੋਂ ਡਰਦੀ ਆ ਤਾਂ ਠੰਡੀ ਧੀਰੀ ਝੋਟੀ।
ਆ ਲੋ, ਆ ਲੋ, ਆ ਵੇਖੋ, ਆ ਵੇਖੋ,
ਸਿੰਗ ਸੁੰਗ ਵੇਖੋ, ਜੈਡ ਬਲੈਕ ਕੱਟੀ ਆ। ਹਾਂਜੀ, ਠੰਡੀ ਧੀਰੀ ਆ, ਜਾਇਜ਼ ਮੁੱਲ ਆ ਵੀਰ ਦਾ।
ਆ ਵੇਖੋ, ਆ ਵੇਖੋ,
ਚਵਾਈ ਬਿਲਕੁਲ ਹੀ ਪੋਲੀ ਆ, ਵੇਖੋ ਚਵਾਈ ਇਹਦੀ ਵੀ।
ਬਿਲਕੁਲ।
ਹਜੇ ਪਸਮਾ ਨਹੀਂ ਲੱਗਾ ਝੋਟੀ ਨੂੰ, ਜਦੋਂ ਪਸਮਾ ਲੱਗਾ ਫਿਰ ਤੇ ਝੋਟੀ ਕਰ ਦੇਗੀ ਪੂਰੇ ਜੁਗਾੜ ਲਾ ਦੇਗੀ।
ਨਾ ਨਾ ਨਾ। ਹਾਂਜੀ ਸਾਡਾ ਵੀਡੀਓ ਬਣਾ ਲਾ ਨਾਲ।
ਹਾਂਜੀ ਵੀਰ ਜੀ, ਦੁੱਧ ਕਿੰਨਾ ਕੁ ਚਵਾ ਦੇਗੀ?
ਵੀਰ ਜੀ ਝੋਟੀ ਦੀ ਗਰੰਟੀ ਆਈ ਹੈ ਇਹ ਪੰਦਰਾਂ ਕਿਲੋ ਦੀ, ਪਰ ਨਾ ਨਹੀਂ ਦੇਣੀ ਆ, ਬਾਰਾਂ ਕਿਲੋ ਦੀ ਅਸੀਂ ਆ ਦਾਂਗੇ।
ਹਾਂਜੀ, ਵੱਡੀ ਝੋਟੀ ਆ, ਬਾਰਾਂ ਤੇਰਾਂ ਕਿਲੋ ਦੁੱਧ ਦੇ ਦੇਗੀ।
ਵੱਡੀ ਝੋਟੀ Full size.
ਮਗਰ ਇਹਦੇ ਕੀ ਕੱਟਾ ਤੇ ਕੱਟੀ ਆ?
ਇਹ ਮਗਰ ਵੀ ਇੱਕ ਕੱਟਾ ਹੀ ਜੇ।
ਕੱਟਾ ਇਹਦੇ ਮਗਰ ਆ। ਵੇਖੋ ਬੱਚਾ ਵੀ ਬਹੁਤ ਚੰਗਾ ਆ ਗਿਆ, ਸੋਹਣੀ ਝੋਟੀ ਆ।
ਸਿੰਗ ਦੀ ਕੁਆਲਿਟੀ ਇੱਕ ਵਾਰੀ ਫੇਰ ਵਿਖਾ ਦਿਓ।
ਘਰ ਬੱਝੀ ਵੀ ਬਿਲਕੁਲ ਸੋਹਣੀ ਲੱਗੇਗੀ ਤੇ ਚੰਗੀ ਕੁਆਲਿਟੀ ਦੀ ਝੋਟੀ ਆ।
ਹਾਂਜੀ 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 ਵੀਰ ਜੀ।
ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ ਜੋ ਜਾਇਜ਼?
ਵੀਰ ਜੀ ਰੇਟ ਤੇ ਇਹਦਾ ਇੱਕ ਦਸ ਕਰਾ ਲਈ, ਇੱਕ ਵੀਹ, ਇਹ ਜੈਸ ਨੂੰ ਪਚਾਨਵੇਂ ਹਜ਼ਾਰ ਦੀ ਦੇ, ਪੂਰੇ ਨੱਬੇ ਹਜ਼ਾਰ ਦੀ।
ਹਾਂਜੀ, ਤਿੰਨ ਹਜ਼ਾਰ ਬਾਨਵੇਂ ਦੀ ਦੇ ਦਿਓ। ਹਾਂ, ਪੂਰੇ ਨੱਬੇ ਹਜ਼ਾਰ ਦੀ। ਇਹਨੂੰ ਇੱਕ ਵਾਰੀ ਖੋਲੋ ਫੇਰ ਚ ਤੋਰਾ ਦਾ ਕਰਾਈਏ ਚੈੱਕ।
ਖੋਲ ਕੇ ਵਿਖਾ ਯਾਰ ਝੋਟੀ ਪੂਰੀ, ਇਹ ਨਾ ਕਹੇ ਵੀ ਕੋਈ ਛੋਟੀ ਨਹੀਂ, ਹਾਥੀ ਦੇ ਫੁੱਲ ਸਾਈਜ਼ ਆ।
ਤੇ ਚੰਗੀ ਝੋਟੀ, ਪੂਰੀ ਭਾਰੀ ਝੋਟੀ ਏ, ਵੱਡੀ ਆ, ਵੱਡੀ ਝੋਟੀ ਆ। ਥਣ ਲੇਵੇ ਦੀ ਇਹ ਵੀ ਸਾਫ਼ ਆ ਬਿਲਕੁਲ ਤੇ ਚੰਗੀ ਕੁਆਲਿਟੀ ਦੀ ਇਹ ਵੀ। ਕੋਈ ਰੇਟ ਵੀਰ ਦਾ ਹੁੰਦਾ ਬਿਲਕੁਲ ਹੀ ਨੋਰਮਲ। ਲੈ ਆਓ ਵੀਰ ਜੀ। ਵੀਰ ਜੀ ਹੋਰ ਮਾਨਤਾਨ ਕਰ ਦੋਗੇ ਵੀਰਾਂ ਦਾ?
ਵੀਰ ਜੀ ਹੋ ਜਾਏਗਾ, ਹੋ ਜਾਏਗਾ ਵੀਰ, ਦੋ ਹਜ਼ਾਰ ਹੋਰ ਮਾਨਤਾਨ ਕਰ ਦਾਂਗੇ।
ਚ ਅਠਾਸੀ ਦੀ,
ਅਠਾਸੀ ਹਜ਼ਾਰ ਦੀ ਕੋਈ ਐਡੀ ਵੱਡੀ ਚੀਜ਼ ਦੇ ਨਹੀਂ ਸਕਦਾ ਕੋਈ।
ਅਠਾਸੀ ਹਜ਼ਾਰ ਦੀ ਜੈ ਰੇਟ ਆ, ਪੂਰੀ ਫੁੱਲ ਸਾਈਜ਼ ਵੱਡੀ ਝੋਟੀ ਆ, ਰੇਟ ਹੁੰਦਾ ਵੀਰ ਦਾ ਜਾਇਜ਼।
ਹਾਂਜੀ, ਹੂੰ
ਚੰਗੀ ਕੁਆਲਿਟੀ ਦੀ। ਥਣ ਥੁਣੇ ਦਾ ਵੀ ਚੈੱਕ ਕਰ ਲਓ ਫੇਰ।
ਬਹੁਤ ਵਧੀਆ ਥਾਂ ਦੀ ਕੁਆਲਿਟੀ।
ਹਾਂਜੀ, ਸਿੰਗ ਸੁੰਗੇ ਦਾ ਵੀ ਆ। ਤਿੰਨ ਨੰਬਰ ਤੇ ਆ ਗਈ ਸੂਈ ਹੈ ਗੱਬਣ?
ਵੀਰ ਜੀ ਦੂਸਰਾ ਸੂਆ ਜੇ, ਗੱਬਣ ਜੇ, ਪਹਿਲੇ ਸੂਏ ਦਾ ਬਾਰਾਂ ਕਿਲੋ ਦਾ ਰਿਕਾਰਡ ਹੈ ਇਹਦਾ।
ਇਹ ਵੀ ਗੱਬਣ। ਹਾਂਜੀ, ਖੋਲ ਵੀ ਮਈ ਚੰਗੀ ਹੈ ਵੀ, ਥਣ ਲੇਵੇ ਦੀ ਇਹ ਵੀ ਸਾਫ ਆ, ਸਿੰਗ ਸੁੰਗ ਦੀ ਕੁਆਲਿਟੀ।
ਅੱਖ ਖੋਲ। ਉਹ ਤੇ ਦੂਜੇ ਕਹਿੰਦੇ ਸੀ ਅੱਗੋਂ ਕੋਈ ਸੂਆ ਵੱਧ ਵੀ ਗਿਣ ਲੈ, ਕੋਈ ਗੱਲ।
ਤੀਜਾ ਗਿਣ ਲੈ ਕੋਈ।
ਹਾਂਜੀ, ਆਏ ਆਏ ਹੇਠੋਂ ਵਿਖਾ,
ਚੰਗੀ ਮਈ ਆ। ਥੱਲੋਂ ਵੇਖੋ ਕਿਤੇ ਟਾਬੀ ਲਾਏ ਆ ਝੋਟੀ ਨੇ।
ਹਜੇ ਵੀ ਝੋਟੀ ਦੋ ਚਾਰ ਦਿਨ ਤੱਕ ਕਰਦੀ ਜੇ।
ਹਾਂਜੀ, ਪੂਰੀ ਵੱਡੀ ਆ ਵੀ, ਕੋਈ ਛੋਟੀ ਨਹੀਂ, ਭਾਰੀ ਆ, ਵਜਨ ਵਾਲੀ ਆ। ਪਿੱਠ ਪੁੜੇ ਦੀ ਇਹ ਵੀ ਚੌੜੀ ਆ, ਬਿਲਕੁਲ ਹੀ ਫੁੱਲ ਚੌੜੀ ਆ। ਥਣ ਥੁਣ ਇਹਨੂੰ ਵੀ ਚੰਗਾ ਲੱਗਾ ਹੈ। ਇਹ ਵੀ ਪੂਰੀ ਜੈਡ ਬਲੈਕ ਮਈ ਆ। ਵੀਰ ਜੀ ਇਹ ਦੁੱਧ ਕਿੰਨਾ ਕੁ ਚਵਾ ਦੇਗੀ?
ਵੀਰ ਝੋਟੀ ਅ- ਬਹੁਤਾ ਨਹੀਂ ਕਹਿੰਦੇ, ਝੋਟੀ ਦੁੱਧ ਬਾਰਾਂ ਕਿਲੋ ਚ ਆ ਜਾਏਗੀ।
ਥਣ ਚੱਡੇ ਦੀ ਇਹ ਵੀ ਸਾਫ ਆ ਦੀ, ਪੂਛ ਫੜੋ ਮਾੜੀ ਜੀ।
ਪੂਰੀ ਗੇਂਦ ਆਂਗਾ ਗੁੰਦੀ ਹੈ।
ਗੁੰਦੀ। ਪੂਰੀ ਪਲੀ ਜੁੜੀ।
ਭਲੀ ਜੁੜੀ ਆ ਰਾਜੀ ਜੀ।
ਹਾਂਜੀ।
ਹਾਂਜੀ।
ਤੇ ਚੰਗੀ ਇਹ ਵੀ ਭਾਰੀ ਆ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਜਾਇਜ਼?
ਵੀਰ ਜੀ, ਰੇਟ ਕਰਨ ਨੂੰ ਪਚਾਨਵੇਂ ਕਰ ਲਈਏ, ਜੈਸ ਨੂੰ ਜੇ ਦੇਣੀ ਪਝੱਤਰ ਹਜ਼ਾਰ ਦੀ ਹੋਣੀ, ਉਹ ਚੋਂ ਸਿਰਫ ਇੱਕ ਹਜ਼ਾਰ ਰੁਪਏ ਛੋਟ ਹੋਣੀ ਬਸ।
ਚੁਹੱਤਰ ਹਜ਼ਾਰ ਦੀ।
ਬਸ।
ਹੋਰ ਮਾਨਤਾਨ ਕਰ ਦਿਓ ਆਏਗਾ ਵੀ।
ਕੋਈ ਕਿ ਭੈਣ ਭਰਾ ਦਾ ਆਏਗਾ ਨਾ ਫੋਨ ਹਜੇ ਵੀਰ ਜੀ ਇਹ ਦੋ ਚਾਰ ਦਿਨ ਲੈ ਗਏ ਇਹ ਜਾਣੇ ਆ ਹੋਰ।
ਥੱਲੋਂ ਵੇਖੋ ਕੀ ਬੰਨਿਆ ਇਹਨੇ। ਹਾਂਜੀ, ਚੰਗੀ ਝੋਟੀ ਆ, ਥਣ ਚੱਡੇ ਦੀ ਇਹ ਵੀ ਸਾਫ ਆ। ਤੇ ਰੇਟ ਹੁੰਦਾ ਜਾਇਜ਼।
ਸਾਫ ਆ ਜੀ। ਹਾਂਜੀ।
ਤੇ ਚੰਗੀਆਂ ਝੋਟੀਆਂ ਨੇ, ਵੱਡੀਆਂ ਨੇ, ਇੱਥੇ ਆਓ, ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰੋ ਤੇ ਚੰਗੀਆਂ ਝੋਟੀ।
ਤੇ ਸਵੇਰੇ ਫੇਰ ਝੋਟੀਆਂ ਆਉਣੀਆਂ ਨੇ, ਇਹ ਤਿੰਨ ਆਉਣੀਆਂ ਨੇ।
ਹਾਂਜੀ।
ਇੱਕ ਇੱਕ ਨੀਲੀ ਦੀ ਆਉਣੀ, ਇੱਕ ਆਉਣੀ ਐ ਆਉਣੀ ਇਹ ਬੂਰੀ ਆਉਣੀ ਤੇ ਤੇ ਇੱਕ ਹੋਰ ਆਉਣੀ।
ਹਾਂਜੀ ਵੀਰ ਜੀ, ਐਡਰੈਸ ਦੱਸ ਦਿਓ ਪਹਿਲਾਂ ਆਪਣਾ।
ਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਬਾਹਠ ਅੱਠ ਤਰਤਾਲੀ ਪੰਝੱਤਰ ਇੱਕ ਸੌ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।